ਅੱਜ ਦੀ ਸ਼ਾਰਟ ਵੀਡੀਓ ਵਿੱਚ ਇੱਕ ਤੁਹਾਨੂੰ ਤਾਜੀ ਸੂਈ ਵੈੜ ਦਿਖਾਉਣੇ ਆ ਬਾਈ।
ਮਾਰਦੇ।
ਹਾਂ, ਧਾਰਾਂ ਮਾਰ ਦੋ ਬਾਈ।
ਲੈ।
ਟੌਪ ਬਰੀਡ ਆ ਬਾਈ, ਫੁੱਲ ਵੀਡੀਓ 'ਚ ਵੀ ਬਾਈ ਨੇ ਧਾਰਾਂ ਮਾਰੀਆਂ ਤੇ ਨਿਆਣਾ ਬਾਈ ਨੇ ਐ ਲਾ ਲਓ ਬਾਈ ਖੋਲੇ ਨਹੀਂ, ਆਹੀਂ ਬਹਿ ਗਿਆ ਦੁਬਾਰੇ ਵੀ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ। ਚਵਾਈ ਦੇਖੋ, ਬਹੁਤ ਚੰਗਾ ਚੋਣਾ ਕਰਦੀ ਬਾਈ, ਹਨਾ?
ਹਾਂ ਵੀਰੇ, ਬਾਹਲਾ ਯਾਰ ਲੈ।
ਸਹੀ ਗੱਲ ਆ।
ਕੁੱਤੀਆਂ ਪੜਦੀ ਐ ਲੈ।
ਕਿਆ ਬਾਤ ਆ, ਲੈ ਚੋਣ ਚਵਾ ਦੇਖੋ, ਮੋਟਾ ਮੋਟਾ ਚੋਣ ਚਵਾ ਗਿਆ, ਗੁੱਥੀ ਪੜਦੀ ਆ, ਓਕੇ ਆ ਬਾਈ। ਕਿਆ ਬਾਤ ਆ, ਲੈ ਥਣ ਦਾ ਪਸਮਾ ਪਸਮੂ, ਲੇਵੇ ਦੀ ਫਿਟਿੰਗ ਬੜੀ ਕਮਾਲ।
ਪੂਰਾ ਗੁੱਲੇ ਵਾਲਾ ਥਣ ਆ, ਘਰੇ ਚੋਣ ਵਾਲਾ।
ਮੁੱਲ ਵੀ ਬਾਈ ਕਹਿੰਦਾ ਨਾ ਤਾਂ ਕਰਿਆ ਬਾਈ 65 ਦੇ ਨਾ ਕਰਨਾ, 70 60,000 ਰੁਪਏ ਦੀ ਵੈੜ ਅੱਜ ਆਪਾਂ ਦੇ ਦਿਆਂਗੇ। ਕਿੰਨਾ ਬਾਈ ਦੁੱਧ ਕੱਢਿਆ ਹੋਇਆ ਇਹਦਾ ਪਿਛਲੇ ਸੂਏ ਗੁਰਦੀਪ?
ਦੁੱਧ ਵੀਰੇ ਆਪਾਂ ਨੂੰ ਮਾਲਕਾਂ ਨੇ ਯਾਰ ਇਹਦਾ ਪਹਿਲੇ ਸੂਏ 20 ਕਿਲੋ ਦੁੱਧ ਕਹਿ ਕੇ ਦਿੱਤੀ ਵੀ ਹੈ।
ਠੀਕ ਆ।
ਬਾਕੀ ਕੱਢ ਵੀ ਦਊ ਯਾਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਗਲਾ ਆਪਦੀ ਮਰਜ਼ੀ ਨਾਲ ਜਿੰਨਾ ਮਰਜ਼ੀ ਮੰਨ ਲੇ।
ਠੀਕ ਆ ਬਾਈ। ਤੇ ਬੱਚਾ ਇਹਦੇ ਮਗਰ ਵੱਛੀ ਆ ਨਾ?
ਹਾਂ, ਸੀ ਫੈਟ ਵਾਲਾ ਦੁੱਧ ਆ ਵੀ, ਜਰਸੀ ਪੂਰੇ ਕੱਦ ਕਾਠ ਵਾਲੀ ਬਣੂ।
ਠੰਡੀ ਸੀਲ ਬੱਚਾ। ਬੱਚਾ ਵੀ ਮਗਰ ਬਹੁਤ ਚੰਗਾ ਪਾਇਆ ਕਰਮ ਵਾਲੇ ਨੇ ਬਾਈ, ਜਰਸੀ ਵਰਨਾ ਵੱਛੀ ਨੇ।
ਹਾਂ,
ਬਾਕੀ ਕੁਆਲਿਟੀ ਦੇਖ ਸਕਦੇ ਹੋ, ਵੱਡੀ ਵੱਡੀ ਫੁੱਲ ਆ ਬੱਚਾ, ਜੇਰ ਵਗੈਰਾ ਓਕੇ ਆ, ਉਹ ਪਈ ਆ ਬੱਠਲ ਚ ਜੇਰ, ਆਪਾਂ ਚੈੱਕ ਕਰਵਾ ਦਿੰਦੇ ਆ। ਪਿੰਡ ਹੈਗਾ ਵੀਰ ਦਾ ਸਹਿਣਾ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ ਨੇੜੇ ਭਦੌੜ ਪੱਖੋ ਪੈਂਚੀਆਂ ਰਹਿ ਜਾਂਦਾ। ਕੰਟੈਕਟ ਨੰਬਰ ਬੋਲੀ ਬਾਈ।
98774 77376।
ਲੇਵਾ ਬਾਈ ਫੀਟਿੰਗ ਵਾਲਾ ਬਹੁਤ ਸੋਹਣਾ। ਜੇ ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ ਕੰਟੈਕਟ ਜ਼ਰੂਰ ਕਰਿਓ। ਸ਼ਾਰਟ ਨੂੰ ਵੇਖਣ ਲਈ ਧੰਨਵਾਦ।